ਸੋ ਅੱਗੇ ਵਧਦੇ ਹਾਂ, ਪੱਟੀ ਦੇ ਵਿੱਚ ਨਵੇਂ ਚੁਣੇ ਗਏ ਸਰਪੰਚ ਦੇ ਸਪੋਰਟਰ ਦਾ ਕਤਲ ਹੋਇਆ। ਪਿੰਡ ਤਲਵੰਡੀ ਮੋਹਰ ਸਿੰਘ ਦੇ ਸਰਪੰਚ ਦੇ ਸਪੋਰਟਰ ਦਾ ਕਤਲ ਕੀਤਾ ਗਿਆ। ਸੋ ਅਣਪਛਾਤਿਆਂ ਨੇ ਰਾਜਵਿੰਦਰ ਸਿੰਘ ਨੂੰ ਗੋਲੀਆਂ ਮਾਰੀਆਂ। ਪਿੰਡ ਠੱਕਰਪੁਰਾ ਨੇੜੇ ਘੇਰ ਕੇ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ। ਗੰਭੀਰ ਹਾਲਤ ਦੇ ਵਿੱਚ ਹਸਪਤਾਲ ਵਿੱਚ ਭਰਤੀ ਵੀ ਕਰਵਾਇਆ ਗਿਆ ਸੀ, ਪਰ ਉੱਥੇ ਉਸ ਦੀ ਮੌਤ ਹੋ ਗਈ। ਸੋ ਪਿੰਡ ਤਲਵੰਡੀ ਮੋਹਰ ਸਿੰਘ ਦੇ ਸਰਪੰਚ ਦੇ ਸਪੋਰਟਰ ਦਾ ਕਤਲ ਹੋਇਆ। ਦੱਸ ਦਈਏ ਕਿ ਪੱਟੀ ਦੇ ਵਿੱਚ ਸਰਬਸੰਮਤੀ ਦੇ ਨਾਲ ਨਵਾਂ ਸਰਪੰਚ ਚੁਣਿਆ ਗਿਆ ਸੀ, ਜਿਸ ਦਾ ਕਿ ਸਪੋਰਟਰ ਸੀ ਇਹ ਰਾਜਵਿੰਦਰ ਸਿੰਘ, ਜਿਸ ਦਾ ਕਿ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਸੋ ਘੇਰ ਕੇ ਅਣਪਛਾਤਿਆਂ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ ਨੇ। ਸੋ ਫਿਲਹਾਲ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ।
ਆਮ ਪਾਰਟੀ ਦੇ ਵਰਕਰ ਹਾਂ ਜੀ ਅਸੀਂ, ਤੇ ਇਲੈਕਸ਼ਨ ਚੱਲ ਰਹੀ ਸੀ, ਸਰਪੰਚੀ ਇਲੈਕਸ਼ਨ ਚੱਲ ਰਹੀ ਸੀ, ਜਿਹਦੇ ਵਿੱਚ ਸਾਰਾ ਕੰਮ ਕੰਮ ਸਾਡੇ ਪੱਟੀ ਹਲਕੇ 'ਚ ਬਹੁਤ ਸ਼ਾਂਤੀਪੂਰਵਕ ਚੱਲ ਰਿਹਾ ਸੀ। ਪਰ ਇਹ ਅਣਸੁਖਾਵੀਂ ਘਟਨਾ ਜਿਹੜੀ ਅੱਜ ਵਾਪਰ ਗਈ ਆ, ਇਹ ਨਾ ਪੂਰਾ ਹੋਣ ਵਾਲਾ ਘਾਟਾ ਸਾਡੇ ਲਈ। ਇਹ ਘਾਟਾ ਕਦੇ ਵੀ ਨਾ ਪਾਰਟੀ ਲਈ, ਨਾ ਪਰਿਵਾਰ ਲਈ, ਨਾ ਯਾਰਾਂ ਦੋਸਤਾਂ ਲਈ ਕਦੇ ਵੀ ਪੂਰਾ ਨਹੀਂ।
ਇਹ ਇਹ ਵਿਅਕਤੀ ਦਾ ਨਾਂ ਕੀ ਹੈ ਦਾ ਵਿਅਕਤੀ ਦਾ, ਕਿਹੜੇ ਪਿੰਡ ਤੋਂ ਸੀ?
ਇਹ ਵੀਰ ਜੀ ਰਾਜਵਿੰਦਰ ਸਿੰਘ ਨਾਂ ਜੀ ਇਹਦਾ, ਤਲਵੰਡੀ ਮੋਹਰ ਸਿੰਘ ਪਿੰਡ ਆ ਜੀ।
ਇਹ ਕਿੱਥੋਂ ਜਾ ਰਹੇ ਜੀ ਇਹ?
ਇਹ ਪੱਟੀ ਤੋਂ ਜਾ ਰਿਹਾ ਜੀ ਪਿੰਡ ਨੂੰ ਆਪਦੇ ਵਾਪਸ ਜਾ ਰਿਹਾ ਜੀ।
ਤੇ ਇਹ ਨਵੇਂ ਬਣੇ ਸਰਪੰਚ?
ਇਹ ਪਿੰਡ ਸਰਪੰਚ ਇਹ ਨਹੀਂ ਬਣਿਆ ਸੀ, ਸਰਪੰਚ ਐਸਸੀ ਪਿੰਡ ਰਿਜ਼ਰਵ ਹੈ ਜੀ। ਹਾਂਜੀ ਹਾਂਜੀ।
ਤੇ ਕਹਿੰਦੇ ਨੇ ਨਾ ਸਰਪੰਚ ਚੁਣੇ ਗਏ, ਇਹਨਾਂ ਦੀ ਪੰਚਾਇਤ ਚੁਣੀ ਗਈ ਹੈ।
ਚਲੋ ਮੰਨ ਲਓ ਜੀ, ਇਹ ਤੇ ਨਾਲ ਜਿਹੜੇ ਬੰਦੇ ਪਿੰਡ ਦੇ ਮੋਹਤਬਰ ਬੰਦੇ ਹੁੰਦੇ, ਉਹਨਾਂ ਨਾਲ ਜਾਣਾ ਹੁੰਦਾ। ਸਰਪੰਚ ਐਸਸੀ ਰਿਜ਼ਰਵ ਹੈ ਜੀ ਪਿੰਡ।
ਕਿੰਨੇ ਕਿੰਨੇ ਬੰਦੇ ਸੀ ਜਿੰਨਾ ਘਟਨਾ ਨੂੰ ਅੰਜਾਮ ਦਿੱਤਾ?
ਤਿੰਨ ਬੰਦੇ ਆਏ ਸੀ ਬਾਈ ਜੀ ਉਹ ਮੋਟਰਸਾਈਕਲ ਤੇ।
ਮੋਟਰ ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ ਜੀ?
ਇਹ ਮਤਲਬ ਇੱਕ ਦੇ ਜਿਹਨਾਂ ਦੀ ਡੈਥ ਹੋ ਗਈ ਆ ਜੀ ਤੇ ਦੋ ਬੰਦੇ ਹੋਰ ਜ਼ਖਮੀ ਆ ਜੀ।
ਕੀ ਨਾਂ ਉਹਨਾਂ ਦੇ ਜੀ?
ਨਾਮ ਉਹਨਾਂ ਦੇ ਭਾਈ ਆਪਾਂ ਨੂੰ ਪਤਾ ਨਹੀਂ, ਉੱਥੇ ਪੁਲਿਸ ਪਾਰਟੀ ਨੂੰ ਲਿਖਾਤੇ ਨਾਂ ਉਹਨਾਂ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ।
ਥੋੜ੍ਹੀ ਦੇਰ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇੱਥੇ ਸਲਾਮੀ ਪੱਟੀ ਮੋੜ ਦੇ ਲਾਗੇ ਫਾਇਰਿੰਗ ਹੋਈ ਹੈ। ਉਹਦੇ ਬਾਅਦ ਫਰਦਰ ਜਿਹੜੀ ਇਨਫੋਰਮੇਸ਼ਨ ਡਿਵੈਲਪ ਕੀਤੀ ਕਿ ਰਾਜਵਿੰਦਰ ਸਿੰਘ ਜਿਹੜਾ ਤਲਵੰਡੀ ਮੋਹਨ ਸਿੰਘ ਦਾ ਜਿਹੜਾ ਹੈ, ਉਹਨਾਂ ਨੂੰ ਅਣਪਛਾਤੇ ਜਿਹੜੇ ਮੋਟਰਸਾਈਕਲ ਤੇ ਨੇ ਗੋਲੀਆਂ ਮਾਰ ਕੇ ਦਾ ਕਤਲ ਹੋ ਗਿਆ। ਤੇ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ।